ਮੁਰਦਾਬਾਦ।
ਮਿਊਂਸੀਪਲ ਕਮੇਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਿਊਂਸੀਪਲ ਕਮੇਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਕਮੇਟੀ ਕਰਦੀ ਕੀ? ਇਹ ਕਮੇਟੀ ਕਰਦੀ ਕੀ?
ਹੇਰਾਫੇਰੀ 420।
ਇਹ ਕਮੇਟੀ ਕਰਦੀ ਕੀ?
ਹੇਰਾਫੇਰੀ 420।
ਇਹ ਕਮੇਟੀ ਕਰਦੀ ਕੀ?
ਹੇਰਾਫੇਰੀ 420।
ਮਿਊਂਸੀਪਲ ਕਮੇਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਿਊਂਸੀਪਲ ਕਮੇਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਿਊਂਸੀਪਲ ਕਮੇਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਿਊਂਸੀਪਲ ਕਮੇਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਿਊਂਸੀਪਲ ਕਮੇਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਕਮੇਟੀ ਕੀ?
ਹੇਰਾਫੇਰੀ 420।
ਇਹ ਕਮੇਟੀ ਕਰਦੀ ਕੀ?
ਹੇਰਾਫੇਰੀ 420।
ਧਾਰੀਵਾਲ ਮਿਊਂਸੀਪਲ ਕਮੇਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਿਊਂਸੀਪਲ ਕਮੇਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਫਟਾਫਟ ਵਾਇਰਲ ਹੋ ਜਾਏ, ਜਿੱਥੇ ਗੰਦਗੀ ਉੱਥੇ ਜਾ ਕੇ ਵੇਖੋ, ਛੱਪੜ ਲੱਗੇ ਪਏ ਆ। ਹਾਰ ਕੇ ਦੁਖੀ ਹੋ ਗਏ ਬੀਬੀਆਂ ਭੈਣਾਂ ਕੰਮ ਤੋਂ ਛੱਡ ਕੇ, ਰੋਜ਼ ਦਿਹਾੜੀ ਇਹਨਾਂ ਨੂੰ ਤੰਗੀ ਹੁੰਦੀ ਆ, ਕੋਈ ਸੁਣਵਾਈ ਨਹੀਂ ਧਾਰੀਵਾਲ ਦੇ ਵਿੱਚ। ਇਸ ਕਰਕੇ ਅਸੀਂ ਰੋਜ਼ ਬਸ ਸਾਰੇ ਵੀਰ ਇਕੱਠੇ ਹੋਏ ਆ, ਸ਼ਾਇਦ ਇਹਨਾਂ ਦੀ ਸੁਣੀ ਜਾਵੇ, ਅਦਰਵਾਈਜ਼ ਸੁਣੀ ਕੋਈ ਨਹੀਂ ਜਾਣੀ। ਇੱਦਾਂ ਕਈ ਵੀਡੀਓ ਆਉਂਦੀ ਆ, ਵਾਇਰਲ ਹੋ ਜਾਂਦੀ, ਕੁਝ ਨਹੀਂ ਹੁੰਦੀ। ਨਾ ਇੱਥੇ ਕੋਈ ਮੰਤਰੀ ਆ, ਨਾ ਹੀ ਕੋਈ ਕਾਰਵਾਈ ਨਹੀਂ ਇਹਨਾਂ ਦੀ। ਇਸ ਕਰਕੇ ਆਪਾਂ ਤਾਂ ਦੁਖੀ ਹਿਰਦੇ ਨਾਲ ਸਾਰੇ ਹੋਏ ਆ, ਇਕੱਠੇ ਹੋਏ ਆ ਵੀ ਸ਼ਾਇਦ ਇਹਨਾਂ ਦੀ ਕਿਤੇ ਹੋ ਸਕਦਾ ਇਹਨਾਂ ਦੇ ਬੀਬੀਆਂ ਵੱਲ, ਸਾਡੇ ਵੱਲ ਵੇਖ ਕੇ ਕੋਈ ਨਾ ਕੋਈ ਇਹਨਾਂ ਦੀ ਜੇ ਜ਼ਮੀਰ ਜਾਗ ਜੇ, ਅਦਰਵਾਈਜ਼ ਇਹਨਾਂ ਦੀ ਕੋਈ ਜ਼ਮੀਰ ਨਹੀਂ ਜਾਗੀ ਹੋਈ। ਐਪਲੀਕੇਸ਼ਨਾਂ ਨਾਲ ਦਫ਼ਤਰ ਭਰੇ ਪਏ ਆ, ਕੋਈ ਕਾਰਵਾਈ ਨਹੀਂ। ਆਹ ਵੇਖੋ ਜੀ, ਆਹ ਭਾਈ ਉਹਨਾਂ ਨੇ ਫਾਈਲਾਂ ਨਾਲ ਕਿੰਨੀਆਂ ਐਪਲੀਕੇਸ਼ਨਾਂ ਦਿੱਤੀ ਹੈ।
ਆਹ ਦੇਖੋ ਜੀ, ਆਹ ਦੇਖੋ, ਆਹ ਸਾਰਾ ਪੁਲੰਦਾ, ਸਾਰਾ ਪੁਲੰਦਾ ਇਹਨਾਂ ਦੇ ਨਾਲ ਰਿਲੇਟਡ ਹੈ, ਪਰ ਇੱਕ ਵੀ ਲੈਟਰ ਤੇ ਜੇਕਰ ਕੋਈ ਕਾਰਵਾਈ ਹੋਈ ਹੋਈ ਹੋਵੇ ਨਾ, ਤਾਂ ਆਪਾਂ ਮੰਨ ਜਾਈਏ ਕਿ ਮਤਲਬ ਕਿ ਕਾਰਵਾਈ ਕੋਈ ਹੋਈ ਆ। ਇੱਕ ਵੀ ਲੈਟਰ ਤੇ ਕਾਰਵਾਈ ਨਹੀਂ ਹੋਈ।
ਜੇ ਆਉਣ ਵਾਲੇ ਕੱਲ੍ਹ ਵਿੱਚ ਇਹਨਾਂ ਨੇ ਸਾਡੀ ਸੁਣਵਾਈ ਨਾ ਕੀਤੀ ਤਾਂ ਆਪਾਂ ਆਪਣੇ ਆਪਾਂ ਐਮਸੀ ਚੁਣਾਂਗੇ, ਆਪਣੇ ਬੰਦੇ ਚੁਣਾਂਗੇ, ਖੁਦ ਪੈਸੇ ਲਾ ਕੇ ਆਪਾਂ ਖੁਦ ਨਿਕਾਸ ਕਰਾਂਗੇ ਧਾਰੀਵਾਲ ਦਾ। ਸਾਡੇ ਪਾਣੀ ਦੇ ਹਲਕੇ ਦਾ ਕੋਈ ਨਿਕਾਸ ਨਹੀਂ ਹੋਇਆ, ਆਪਾਂ ਖੁਦ ਹੀ ਆਪਾਂ ਪਾਣੀ ਦਾ ਨਿਕਾਸ ਕਰਕੇ ਪਾਈਪਾਂ ਕੱਢ ਕੇ ਡਰੇਨ ਲਾਈਨ ਪਾਈਪ ਬਾਹਰ ਸੁੱਟਾਂਗੇ ਤਾਂ ਆਪਾਂ ਆਪਣੇ ਹੀ ਬੰਦੇ ਐਮਸੀ ਚੁਣਾਂਗੇ। ਸਾਨੂੰ ਨਹੀਂ ਲੋੜ ਇਹਨਾਂ ਦੀ ਕਮੇਟੀ ਵਾਲੀ, ਉਹ ਜਿਵੇਂ ਸਾਨੂੰ ਨਹੀਂ ਇਹਨਾਂ ਦੀ ਕੋਈ ਵੀ ਲੋੜ। ਆਹ ਆਖਰੀ ਵਾਰ ਆਪਾਂ ਆਏ ਆ, ਇਸ ਤੋਂ ਬਾਅਦ ਆਪਾਂ ਨਹੀਂ ਆਉਣਾ। ਆਪਾਂ ਆਪਣਾ ਵਿਕਾਸ, ਆਪਣੇ ਐਮਸੀ ਚੁਣਾਂਗੇ, ਸਾਨੂੰ ਕੋਈ ਕਮੇਟੀ ਦੀ ਨਹੀਂ ਲੋੜ।
ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਮਿਊਂਸੀਪਲ ਕਮੇਟੀ ਮਹੱਲਾ ਨਿਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਕਿ ਆਪਾਂ ਕਮੇਟੀ ਅਫਸਰ ਜਾ ਕੇ ਆਪਣੇ ਪਾਣੀ ਦੇ ਨਿਕਾਸ ਸੰਬੰਧ ਵਿੱਚ ਗੱਲ ਕਰੀਏ। ਮਹੱਲਾ ਨਿਵਾਸੀ ਇਸ ਗੱਲ ਨਾਲ ਸਹਿਮਤ ਹੋ ਗਏ ਔਰ ਸਾਰੇ ਇਕੱਠੇ ਹੋ ਕੇ, ਇਕੱਤਰ ਹੋ ਕੇ ਤੇ ਅੱਜ ਮਿਊਂਸੀਪਲ ਕਮੇਟੀ ਧਾਰੀਵਾਲ ਆਏ ਨੇ। ਦੂਸਰੇ ਨੰਬਰ ਤੇ ਮਿਊਂਸੀਪਲ ਕਮੇਟੀ ਨੇ ਧਾਰੀਵਾਲ ਵਿੱਚ ਬਹੁਤ ਹੀ ਨਜਾਇਜ਼ ਕੰਮ, ਗਲਤ ਕੰਮ ਕਰਵਾਏ ਆ। ਬਗੈਰ ਨਕਸ਼ੇ ਲੈ ਲੈ ਕੇ, ਬਗੈਰ ਨਕਸ਼ਾ ਫੀਸ ਲੈ ਲੈ ਕੇ ਮਕਾਨ ਬਣਵਾਏ ਆ ਔਰ ਸਰਕਾਰੀ ਜਗ੍ਹਾ ਤੇ ਮਤਲਬ ਕਿ ਕਬਜ਼ੇ ਕਰਵਾਏ ਹੋਏ ਆ। ਜੇਕਰ ਨਹੀਂ ਤਾਂ ਉਹ ਤੁਹਾਨੂੰ ਮੈਂ ਦਿਖਾਉਂਦਾ ਕੱਲੇ ਕੱਲੇ ਘਰ ਦੀ। ਔਰ ਡਿਵੈਲਪਮੈਂਟ ਦੇ ਨਾਂ ਤੇ ਬਹੁਤ ਹੀ ਪੈਸੇ ਘੱਟ ਲੈ ਰਹੇ ਹਨ, ਨਾ ਮਾਤਰ ਪੈਸੇ ਲੈ ਰਹੇ ਹਨ ਔਰ ਬਾਕੀ ਪੈਸੇ ਟੇਬਲ ਦੇ ਥੱਲੇ ਉਹਦੀ ਲੈ ਲੈਂਦੇ ਹਨ। ਬਸ ਇਹੀ ਕਹਿਣਾ ਚਾਹੁੰਦਾ।
ਮੈਂ ਅੱਜ ਮਿਊਨਿਸਪਲ ਕਮੇਟੀ ਦਾ, ਮਿਊਨਿਸਪਲ ਦੇ ਅਫਸਰ ਸਾਹਿਬਾਨ ਦਾ ਧਿਆਨ ਇਸ ਗੱਲ ਵੱਲ ਦਿਵਾਉਣਾ ਚਾਹੁੰਦਾ ਹਾਂ ਕਿ ਮੈਨੂੰ ਪਤਵੰਤੇ ਸੱਜਣ ਜੋ ਕਿ ਮੁਹੱਲੇ ਵਿੱਚ ਬੜੇ ਦੁਖੀ ਹਨ, ਬੱਚਿਆਂ ਵਾਲੇ ਹਨ, ਪਾਣੀ ਦਾ ਕੋਈ ਵੀ ਨਿਕਾਸ, ਉਹਨਾਂ ਦੇ ਕਲੋਨੀ ਕੱਟੀ ਗਈ ਹੈ, ਨਕਸ਼ੇ ਪਾਸ ਹੋ ਗਏ ਹਨ, ਪਰ ਇਸ ਚੀਜ਼ ਨੂੰ ਪ੍ਰਾਇਓਰਟੀ ਬੇਸ ਦੇ ਉੱਤੇ ਨਹੀਂ ਲਿਆ ਗਿਆ ਕਿ ਇਹਦੀ ਪਹਿਲਾਂ ਨਿਕਾਸੀ ਕੀਤੀ ਜਾਵੇ ਤੇ ਫਿਰ ਹੀ ਨਕਸ਼ੇ ਪਾਸ ਕੀਤੇ ਜਾਣ ਜਾਂ ਉਹਦਾ ਪ੍ਰੋਪਰ ਵੇ ਦੇ ਨਾਲ ਕੀਤਾ ਜਾਵੇ। ਉੱਤੋਂ ਮਹਾਂਮਾਰੀ ਦੇ ਦਿਨ ਜਿਹੜੇ ਚੱਲ ਰਹੇ ਨੇ ਤੇ ਹਰ ਵੇਲੇ ਹੀ ਉੱਥੇ ਚਾਰ ਚੁਫੇਰੇ ਮੱਛਰ, ਮੱਖੀਆਂ ਸਭ ਜਿਹੜੀਆਂ ਨੇ ਘੁੰਮ ਰਹੀਆਂ ਨੇ। ਗਲੀ ਦਾ ਦੌਰਾ ਕਰਦਿਆਂ ਹੀ ਸਾਨੂੰ ਇਹ ਮਹਿਸੂਸ ਹੋਇਆ ਤੇ ਅਸੀਂ ਸਾਰੇ ਸੱਜਣ ਭਰਾਵਾਂ ਨੇ ਮੈਨੂੰ ਬੇਨਤੀ ਕੀਤੀ ਕਿ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ ਤੇ ਸਾਨੂੰ ਕਮੇਟੀ ਘਰ ਲੈ ਕੇ ਚੱਲੋ। ਜੇ ਨਹੀਂ ਚੱਲਦੇ ਤੇ ਇਹਨਾਂ ਨੇ ਇੱਥੋਂ ਤੱਕ ਵੀ ਸਾਨੂੰ ਕਿਹਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਹੀ ਕੌਂਸਲਰ ਚੁਣਾਂਗੇ, ਆਪਣੇ ਹੀ ਕੰਮ ਕਰਾਵਾਂਗੇ, ਜਿੰਨਾ ਏਰੀਆ ਸਾਡੇ ਕੋਲ ਵੀ ਕਲੀਅਰ ਹੋਇਆ ਓਨਾ ਕਰਾਵਾਂਗੇ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ ਤੇ ਇਸ ਮਹਾਂਮਾਰੀ ਤੋਂ, ਆਉਣ ਵਾਲੀ ਗੰਦਗੀ ਤੋਂ ਸਾਨੂੰ ਬਚਾਇਆ ਜਾਵੇ। ਹੋਰ ਜਿੱਥੇ ਕੰਮ ਹੋਣ ਵਾਲਾ ਹੈ ਉੱਥੇ ਹੀ ਕੀਤਾ ਜਾਵੇ, ਨਾ ਕਿ ਕਿਤੇ ਸਾਫ਼ ਜਗ੍ਹਾ ਤੇ ਫਿਰ ਤੋੜ ਕੇ ਭੰਨ ਕੇ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।